ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਇੱਥੇ ਅੱਜ ਸਵੇਰ ਦਾ ਟਾਈਮ ਹੈ, ਕੜ੍ਹੀ ਬਣਾ ਰਹੀ ਸੀ ਮੈਂ। ਇਹ ਟਮਾਟਰ ਪਾ ਦਾਂਗੇ ਇੱਕ, ਬਾਕੀ ਆਪਾਂ ਪਾ ਲਿਆ ਸਮਾਨ। ਅੱਜ ਤੇਲ ਦਾ ਤੜਕਾ ਲਾ ਰਹੀ ਹਾਂ। ਇਹ ਤੇ ਮੂਡ ਤੇ ਹੈ ਜੀ, ਜਿੱਦੇ ਜੀ ਕਰਦਾ ਤਾਂ ਦੇਸੀ ਘਿਓ ਦਾ ਲਾ ਲੈਂਦੇ ਹਾਂ ਜਾਂ ਫਿਰ ਸਰੋਂ ਦੇ ਤੇਲ ਦਾ। ਇਹ ਦਹੀਂ ਬਾਹਰ ਕੱਢ ਕੇ ਰੱਖ ਲਿਆ ਸੀ ਮੈਂ, ਠੰਡਾ ਸੀਗਾ ਫਰਿੱਜ 'ਚ ਪਿਆ। ਇਹਦਾ ਘੋਲ ਤਿਆਰ ਕਰ ਲਾਂਗੇ ਬੇਸਣ ਪਾ ਕੇ ਆਪਾਂ। ਕੜ੍ਹੀ ਨਾਲ ਚੌਲ ਬਣਾ ਲਾਂਗੇ ਅੱਜ ਆਪਾਂ। ਦੋ ਤਿੰਨ ਵਾਰੀ ਹੋ ਗਏ ਹੁਣ ਤਾਂ ਚੌਲ ਬਣਾਏ ਨਹੀਂ ਸੀਗੇ ਜੀ। ਕੜ੍ਹੀ ਨਾਲ ਵੀ, ਛੋਲਿਆਂ ਦੀ ਦਾਲ ਨਾਲ ਵੀ। ਅੱਜ ਬਣਾ ਲਾਂਗੇ, ਕੁਛ ਚੌਲ ਬਣਾਵਾਂਗੇ, ਕੁਛ ਰੋਟੀ ਬਣਾਵਾਂਗੇ। ਇਹ ਬੇਸਣ ਮੇਰਾ ਫਰਿੱਜ 'ਚ ਰੱਖਿਆ ਹੋਇਆ ਸੀ, ਸਾਣ ਕੇ ਇਹ ਪਾ ਲਾਂਗੇ। ਕੱਲ੍ਹ ਹੋਰ ਮੰਗਾਇਆ ਬੇਸਣ, ਸਾਣ ਕੇ ਉਹਨੂੰ ਡੱਬੇ ਦੇ ਵਿੱਚ ਪਾ ਕੇ ਰੱਖ ਦਾਂਗੇ ਜੀ। 6-7 ਚਮਚੇ ਪਾ ਲਏ ਬੇਸਣ ਦੇ ਆਪਾਂ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਘੋਲ ਨੂੰ ਤਿਆਰ ਕਰ ਲੈਂਦੇ ਹਾਂ। ਲੂਣ ਮਿਰਚ ਪਾ ਦਿੰਦੇ ਹਾਂ ਜੀ। ਤੜਕਾ ਆਪਣਾ ਭੁੱਜ ਗਿਆ।
ਨਾਲ ਦੀ ਨਾਲ ਆਪਾਂ ਇਹ ਸਮਾਨ ਚੱਕ ਦਿੰਦੇ ਹਾਂ ਜੀ। ਹੁਣ ਇਹ ਘੋਲ ਪਾ ਕੇ ਆਪਾਂ ਇਹਨੂੰ ਢੱਕ ਦਾਂਗੇ ਜੀ ਉਬਾਲੀ ਆਉਣ ਤੱਕ। ਥੋੜਾ ਜਿਹਾ ਪਾਣੀ ਪਾ ਦਿੰਦੇ ਹਾਂ ਹੋਰ। ਇੱਥੇ ਰਿੜਕੀ ਸੀ ਜੀ ਮਲਾਈ। ਮਲਾਈ ਪਈ ਸੀ ਆਪਣੀ ਕਈ ਦਿਨਾਂ ਦੀ ਇਕੱਠੀ ਹੋਈ ਹੋਈ, ਉਹ ਮਧਾਣੀ ਲਾ ਦਿੱਤੀ ਸੀ ਜੀ ਮੈਂ। ਹੈ ਤਾਂ ਸ਼ਾਮ ਦਾ ਟਾਈਮ ਹੈ ਜੀ ਇਹ, ਪਰ ਆਪਾਂ ਤਾਂ ਮੱਖਣੀ ਬਣਾਉਣੀ ਸੀਗੀ। ਤੇ ਬਾਕੀ ਜਿਹੜਾ ਦੁੱਧ ਨਿਕਲੂਗਾ ਉਹਦੇ ਵਿੱਚੋਂ ਉਹਦਾ ਪਨੀਰ ਬਣਾ ਲਾਂਗੇ ਜੀ, ਕੱਲ੍ਹ ਨੂੰ ਕੰਮ ਆ ਜਾਊਗਾ। ਸਵੇਰੇ ਕੰਮ ਜ਼ਿਆਦਾ ਹੁੰਦੇ ਨੇ ਨਾ, ਘੋਲ ਹੋ ਜਾਂਦੀ ਹੈ, 2-3 ਦਿਨ ਹੋ ਗਏ ਇਹਨੂੰ ਰਿੜਕਣ ਦੀ। ਹੁਣ ਥੋੜ੍ਹਾ ਜਿਹਾ ਟਾਈਮ ਸੀਗਾ, ਤਾਂ ਕਰਕੇ ਮੈਂ ਇੱਥੇ ਮਧਾਣੀ ਲਾ ਦਿੱਤੀ ਸੀ ਵੀ ਲੱਗੇ ਤਾਂ 5 ਮਿੰਟ ਹੀ ਨੇ ਜੀ ਮੱਖਣੀ ਆਉਣ ਨੂੰ, ਬਸ ਲਾਉਣ ਦੀ ਘੋਲ ਸੀਗੀ। ਤੇ ਹੁਣ ਆਪਾਂ ਇਹਨੂੰ ਕੱਢ ਕੇ ਗਰਮ ਕਰ ਦਾਂਗੇ ਜੀ, ਕੱਲ੍ਹ ਨੂੰ ਕਰ ਲਾਂਗੇ, ਨਹੀਂ ਹੁਣ ਤਾਂ ਧਾਰਾਂ ਦਾ ਟਾਈਮ ਵੀ ਹੈ। ਮੱਖਣੀ ਬਣਾ ਕੇ ਰੱਖ ਲਈ ਆਪਾਂ, ਕੱਲ੍ਹ ਨੂੰ ਘਿਓ ਬਣਾ ਲਾਂਗੇ ਜੀ ਇਹਦੇ ਤੋਂ। ਮੱਖਣੀ ਮਲਾਈ ਦੇ ਵਿੱਚੋਂ ਤਾਂ ਜਿੰਨਾ ਮਲਾਈ ਹੁੰਦੀ ਹੈ ਜੀ, ਉਨਾ ਹੀ ਘਿਓ ਨਿਕਲ ਆਉਂਦਾ। ਜਿਹੜਾ ਆਪਾਂ ਦਹੀਂ ਰਿੜਕਦੇ ਹਾਂ ਉਹ 'ਚੋਂ ਥੋੜ੍ਹਾ ਨਿਕਲਦਾ, ਇਹਦੇ ਵਿੱਚੋਂ ਤਾਂ ਉਨਾ ਹੀ ਨਿਕਲ ਆਉਂਦਾ ਜੀ। ਇਹ ਦੋ ਤਿੰਨ, ਦੋ ਬਾਟੀਆਂ, ਇੱਕ ਕੌਲਾ, ਦੋ ਤਿੰਨ ਹੋਏ ਪਏ ਸੀ ਇਕੱਠੇ ਆਪਣੇ ਕੋਲ, ਕਈ ਦਿਨਾਂ ਦੀ ਸੀਗੀ ਮਲਾਈ ਜੀ। ਥੋੜ੍ਹੀ ਜਿਹੀ ਇਕੱਠੀ ਕਰਕੇ ਰਿੜਕ ਲੈਂਦੀ ਹੁੰਦੀ ਹਾਂ। ਜਦੋਂ ਲੱਸੀ ਬਣਾਉਂਦੇ ਹਾਂ ਜੀ, ਉਦੋਂ ਤਾਂ ਰੋਜ਼ ਦੀ ਰੋਜ਼ ਹੀ ਪੈ ਜਾਂਦੀ ਹੈ ਵਿੱਚ। ਜੇ ਲੱਸੀ ਨਹੀਂ ਬਣਾਉਂਦੇ ਫਿਰ ਇਕੱਠੀ ਕਰਕੇ ਰਿੜਕਣੀ ਪੈਂਦੀ ਹੈ। ਤੇ ਹੁਣ ਤਾਂ ਸਿਆਲ ਦੇ ਵਿੱਚ ਰੋਜ਼ ਵਾਂਗੂ ਹੀ ਰਿੜਕਿਆ ਕਰਾਂਗੇ ਤੇ ਸਾਗ ਤੇ ਮੱਖਣੀ ਪੈ ਜਾਂਦੀ ਹੈ, ਸਬਜ਼ੀਆਂ ਵਗੈਰਾ ਤੇ ਵੀ ਮੱਖਣੀ ਵਧੀਆ ਲੱਗਦੀ ਹੈ। ਬੱਚੇ ਵੀ ਮੱਖਣੀ ਖਾ ਕੇ ਖੁਸ਼ ਨੇ ਜੀ। ਫਿਰ ਜਦੋਂ ਸਾਗ ਹੁੰਦਾ ਜਾਂ ਗਾਜਰ ਮਟਰ ਦੀ ਸਬਜ਼ੀ ਹੁੰਦੀ ਹੈ ਤੇ ਫਿਰ ਮੱਖਣੀ ਮੰਗਦੇ ਨੇ, ਤਾਂ ਕਰਕੇ ਤਾਜ਼ੀ ਮੱਖਣੀ ਬਣਾ ਲਿਆ ਕਰਾਂਗੇ। ਛੋਟੀ ਮਧਾਣੀ ਦੇ ਨਾਲ ਆਪਾਂ ਥੋੜ੍ਹਾ ਜਿਹਾ ਰਿੜਕ ਲਿਆ ਕਰਾਂਗੇ, ਪੀਣ ਜੋਗੀ ਲੱਸੀ ਰਿੜਕ ਲਿਆ ਕਰਾਂਗੇ ਜੀ। ਇਹ ਵੱਡੀ ਮਧਾਣੀ ਹੈ, ਇਹਦੇ ਵਿੱਚ ਫਿਰ ਵੱਧ ਰਿੜਕਣਾ ਪੈਂਦਾ ਵੱਡੀ ਕਿੰਨੀ 'ਚ। ਛੋਟੀ ਜਿਹੜੀ ਆਪਾਂ ਲਿਆਂਦੀ ਸੀ ਦੀਵਾਲੀ ਵੇਲੇ, ਉਹਦੇ ਨਾਲ ਰਿੜਕ ਲਿਆ ਕਰਾਂਗੇ ਜੀ। ਨਾਲੇ ਮਲਾਈ ਰੋਜ਼ ਦੀ ਰੋਜ਼ ਰਿੜਕੀ ਜਾਇਆ ਕਰੂਗੀ।
ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਰਹਿਣਾ ਜੀ। ਬਹੁਤ ਪਿਆਰੀ YouTube family ਆਪਣੀ, ਜਿੰਨੀ ਵੀ ਆਪਣੇ ਨਾਲ ਜੁੜੇ ਨੇ ਭੈਣ ਭਰਾ ਸਾਰੇ ਬਹੁਤ ਪਿਆਰੇ ਨੇ ਜੀ। ਤੇ ਇੱਕ ਕੱਲ੍ਹ ਕਮੈਂਟ ਆਇਆ ਸੀਗਾ ਜੀ ਵੀਰ ਜੀ ਦਾ, ਉਹ ਆਪਣੀ ਵੀਡੀਓ ਦੇਖਦੇ ਨੇ ਤੇ ਕਹਿੰਦੇ ਸੀ ਭੈਣੇ ਨਾਂ ਦੱਸੋ, ਵੀ ਇਕੱਲੀ ਭੈਣੇ ਲਿਖਦੇ ਆ ਤੇ ਨਾਂ ਲਿਖ ਕੇ ਨਾਲ ਉਹ ਕਰਿਆ ਜਾਂਦਾ ਕਮੈਂਟ। ਮੇਰਾ ਨਾਮ ਜੀ ਅਮਰਪ੍ਰੀਤ ਕੌਰ ਹੈ। ਸ਼ਾਇਦ ਮੈਂ ਕਦੇ ਦੱਸਿਆ ਵੀ ਨਹੀਂ ਹੈਗਾ ਜੀ ਵੀਡੀਓ ਦੇ ਵਿੱਚ। ਅਮਰਪ੍ਰੀਤ ਕੌਰ ਨਾਂ ਹੈ ਜੀ ਮੇਰਾ। ਤੇ ਇਹ ਆਪਾਂ ਜਿਹੜਾ ਦੁੱਧ ਨਿਕਲਿਆ ਜੀ, ਕੇਨੀ ਧਰ ਲਈ ਹੈ ਗੈਸ ਦੇ ਉੱਤੇ, ਇਹਦਾ ਪਨੀਰ ਬਣਾ ਕੇ ਪਨੀਰ ਕੱਢ ਕੇ ਰੱਖ ਲਾਂਗੇ ਪਨੀਰ। ਤੇ ਇਹ ਕੜ੍ਹੀ ਗਰਮ ਕਰ ਲੈਂਦੇ ਆ। ਸਵੇਰੇ ਬਣਾਈ ਸੀ ਆਪਾਂ ਕੜ੍ਹੀ ਤੇ ਚੌਲ ਬਣਾਏ ਸੀਗੇ ਨਾਲ, ਰੋਟੀ ਵੀ ਬਣਾਈ ਸੀ, ਚੌਲ ਵੀ। ਹੁਣ ਆਪਾਂ ਰੋਟੀ ਬਣਾ ਲਾਂਗੇ ਜੀ। ਉਸ ਤੋਂ ਬਾਅਦ ਇਹ ਆ ਗਈ ਜੀ ਵਾਰੀ ਕੱਪੜੇ ਤਹਿਆਂ ਲਾਉਣ ਦੀ। ਅੱਜ ਦੇ ਹੀ ਨਹੀਂ ਜੀ, ਇਹ ਜ਼ਿਆਦਾ ਨਹੀਂ ਹੈਗੇ, ਥੋੜ੍ਹੇ ਜਿਹੇ ਨੇ। ਤੇ ਇਹ ਪਤਲੇ ਜਿਹੇ ਸੌਲ ਕੱਢ ਲਏ ਨੇ। ਸਵੇਰੇ ਸਵੇਰੇ ਠੰਡ ਹੁੰਦੀ ਹੈ ਜੀ, ਦਿਨ ਨੂੰ ਤਾਂ ਨਹੀਂ ਲਿਆ ਜਾਂਦਾ ਸੌਲ ਹਜੇ, ਸ਼ਾਮ ਨੂੰ ਵੀ ਜ਼ਰੂਰਤ ਨਹੀਂ ਪੈਂਦੀ। ਸਵੇਰੇ ਜਦੋਂ ਧਾਰਾਂ ਕੱਢਣ ਜਾਂਦੇ ਆ ਜੀ ਉੱਠ ਕੇ, ਉਦੋਂ ਠੰਡ ਲੱਗਦੀ ਹੈ। ਪਤਲੇ ਜਿਹੇ ਸੌਲ ਦੋ ਕੱਢ ਲਏ ਨੇ ਹਜੇ, ਹੋਰ ਕੋਈ ਕੋਟੀ ਟੋਪੀ ਕੁਛ ਨਹੀਂ ਕੱਢਿਆ ਹੈਗਾ, ਦੋ ਸੌਲ ਹੀ ਕੱਢੇ ਨੇ ਜੀ, ਜਾਂ ਬੱਚਿਆਂ ਦੇ ਇੱਕ ਦੋ ਕੋਟ ਕੱਢ ਲਏ ਨੇ। ਫਿਰ ਦਿਨ ਨੂੰ ਜਦੋਂ ਕੰਮ ਕਰਦੇ ਆ ਫਿਰ ਗਰਮੀ ਆ ਜਾਂਦੀ ਹੈ ਜੀ, ਫਿਰ ਨਹੀਂ ਪਾਉਣ ਨੂੰ ਦਿਲ ਕਰਦਾ ਹੈਗਾ, ਫਿਰ ਚੁੰਨੀ ਲਈ ਜਾਂਦੀ ਹੈ। ਤੇ ਇੱਥੇ ਮੈਂ ਇਹ ਲਾਈਨਿੰਗ ਵਾਲਾ ਸੂਟ ਵੀ ਕੱਢ ਕੇ ਪਾ ਲਿਆ ਸੀ। ਜ਼ਿਆਦਾ ਠੰਡ ਦੇ ਵਿੱਚ ਤਾਂ ਇਹ ਨਹੀਂ ਪੈਂਦੇ ਹੈਗੇ ਜੀ, ਹੁਣ ਹਜੇ ਥੋੜ੍ਹਾ ਜਿਹਾ ਟਾਈਮ ਪੈ ਜਾਣਗੇ, ਤਾਂ ਕਰਕੇ ਆਪਾਂ ਇਹ ਪਾ ਲਿਆ। ਤੇ ਇਹਦੇ ਨਾਲ ਦੀ ਚੁੰਨੀ ਦੂਸਰੀ ਸੀਗੀ ਜੀ ਭਾਰੀ ਜਿਹੀ, ਜਿਹੜੀਆਂ ਸੀਸੇ ਵਾਲੀਆਂ ਚੱਲੀਆਂ ਹੋਈਆਂ ਸੀ ਪਹਿਲਾਂ, ਉਹ ਇਹਦੇ ਨਾਲ ਚੁੰਨੀ ਉਹ ਨਹੀਂ ਠੀਕ ਆਉਂਦੀ ਜੀ ਘਰੇ ਫਿਰ ਕੰਮਾਂ ਦੇ ਵਿੱਚ, ਉਹ ਪਈ ਰਹੂਗੀ, ਸੂਟ ਆਪਾਂ ਪਾ ਲੈਂਦੇ ਹਾਂ ਜੀ। ਤੇ ਇਹ ਕੱਪੜੇ ਪਹਿਲਾਂ ਵੀ ਤੈਅ ਲਾਉਣ ਲੱਗੀ ਸੀ ਮੈਂ, ਅਜੇ ਚੱਕੇ ਹੀ ਸੀਗੇ ਜੀ ਤੈਅ ਲਾਉਣ ਨੂੰ, ਫਿਰ ਆਪਣੇ ਆ ਗਏ ਸੀ ਰਿਸ਼ਤੇਦਾਰ ਤੇ ਉੱਥੇ ਹੀ ਛੱਡ ਦਿੱਤੇ ਸੀਗੇ, ਤੇ ਹੁਣ ਤਾਂ ਕਰਕੇ ਆਪਾਂ ਲੇਟ ਲਾ ਰਹੇ ਹਾਂ ਤੈਅ ਇਹਨਾਂ ਦੀ। ਰਿਸ਼ਤੇਦਾਰ ਆਏ ਸੀ ਜੀ ਆਪਣੇ ਵਿਆਹ ਦਾ ਕਾਰਡ ਦੇਣ, ਵਿਆਹ ਆ ਗਿਆ ਜੀ ਹੁਣ ਸਿਆਲਾਂ ਦੇ ਵਿੱਚ ਫੰਕਸ਼ਨ ਸ਼ੁਰੂ ਨੇ ਜੀ। ਇਸ ਵਾਰ ਦਾ ਇਹ ਪਹਿਲਾ ਫੰਕਸ਼ਨ ਆਇਆ ਹਜੇ, ਇਹ ਵਿਆਹ ਆਇਆ ਜੀ ਆਪਾਂ ਨੂੰ 6 ਤਰੀਕ ਦਾ, 6 ਦਸੰਬਰ ਦਾ, 20 ਕੁ ਦਿਨ ਰਹਿ ਗਏ। ਲਓ ਜੀ, ਆਪਾਂ ਇਹ ਕੱਪੜੇ ਦੇ ਤਹਿਆਂ ਲਾ ਕੇ ਇਹਨਾਂ ਨੂੰ ਸੈੱਟ ਕਰਕੇ ਸਾਂਭ ਲਾਂਗੇ। ਇੱਥੇ ਮੈਂ ਆਵਾਜ਼ ਤਾਂ ਰਿਕਾਰਡ ਕਰਨ ਲੱਗੀ ਸੀ ਜੀ, ਪਰ ਆਵਾਜ਼ ਦੂਰ ਕਰਕੇ ਘੱਟ ਆਉਂਦੀ ਸੀ। ਮਾਈਕ ਨਹੀਂ ਯੂਜ਼ ਕਰਦੀ ਜੀ ਮੈਂ, ਤੇ ਨਾ ਹੀ ਹਜੇ ਲਿਆਂਦਾ ਆਪਾਂ, ਤਾਂ ਕਰਕੇ ਫਿਰ ਦੂਰੋਂ ਆਵਾਜ਼ ਨਹੀਂ ਆ ਰਹੀ ਸੀ। ਮੈਂ ਵੀਡੀਓ ਬਣਾ ਕੇ ਜਦ ਸੁਣਿਆ, ਥੋੜ੍ਹੀ ਆਉਂਦੀ ਸੀ, ਤਾਂ ਕਰਕੇ ਆਪਾਂ ਫਿਰ ਵੋਇਸ ਓਵਰ ਕਰ ਦਿੱਤੀ ਹੈ ਜੀ।
ਇਹ ਜੇ ਤਿਲਕਣੇ ਜਿਹੇ ਸੂਟ ਪਾਉਣੇ ਤਾਂ ਕੰਮਾਂ 'ਚ ਵੀ ਥੋੜ੍ਹਾ ਜਿਹਾ ਔਖਾ ਹੀ ਲੱਗਦਾ। ਇੱਧਰ ਤਾਂ ਸਰ ਜਾਂਦਾ ਜੀ, ਮੱਝਾਂ ਵਗੈਰਾ ਦਾ ਕੰਮ ਕਰਦੇ ਹਾਂ, ਫਿਰ ਇਹਨਾਂ ਨਾਲ ਥੋੜ੍ਹਾ ਜਿਹਾ ਔਖਾ ਹੀ ਹੋ ਜਾਂਦਾ। ਥੱਲੇ ਲੱਗ ਜਾਂਦੇ ਨੇ ਤਿਲਕਣੇ ਜਿਹੇ ਜਾ ਕੇ, ਫਿਰ ਲਿਬੜਨ ਦਾ ਡਰ ਰਹਿੰਦਾ ਜੀ ਮੱਝਾਂ 'ਚ। ਸਾਰੀਆਂ ਵੀਡੀਓ ਨੂੰ ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ ਜੀ। ਆਪਣਾ ਸਾਥ ਤੇ ਸਪੋਰਟ ਇਸੇ ਤਰ੍ਹਾਂ ਬਣਾਈ ਰੱਖਣਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ। ਲਓ ਜੀ, ਇਹ ਲਾ ਦਿੱਤੀਆਂ ਤਹਿਆਂ ਆਪਾਂ। ਮੈਂ ਆਪਣੇ ਸੂਟ ਦੀ ਤਹਿ ਲਾ ਰਹੀ ਸੀ, ਰਿਸ਼ਤੇਦਾਰ ਆਏ ਨੇ ਜੀ, ਉਹ ਸ਼ਾਇਦ ਮੈਂ ਉੱਧਰ ਹੀ ਰੱਖ ਲਿਆ ਇੱਕ। ਇਹ ਲੱਗ ਗਈਆਂ ਜੀ, ਨਾਲ ਦੀ ਨਾਲ ਸਾਂਭੇ ਜਾਣ ਫਿਰ ਵਧੀਆ ਰਹਿੰਦਾ ਜੀ, ਨਹੀਂ ਫਿਰ ਇਕੱਠੇ ਹੋ ਜਾਂਦੇ ਨੇ। ਤੇ ਦਿਨ ਬਹੁਤ ਛੋਟੇ ਨੇ ਹੁਣ, ਕੰਮ ਮਸੀਂ ਸੈੱਟ ਆਉਂਦੇ ਨੇ ਜੀ ਸਾਰੇ ਦਿਨ 'ਚ, ਪਤਾ ਹੀ ਨਹੀਂ ਲੱਗਦਾ ਜੀ ਦੁਪਹਿਰੇ ਕੰਮ ਕਰਦੇ ਫਿਰਦਿਆਂ ਨੂੰ ਕਦੋਂ 12-1 ਵੀ ਵੱਜ ਜਾਂਦਾ। ਸਾਰਾ ਦਿਨ ਐਂ ਤੁਰਦੇ ਫਿਰਦੇ ਹੀ ਲੰਘ ਜਾਂਦਾ ਜੀ। ਚਲੋ ਜੀ, ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।